ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਆਪਣੀਆਂ ਮੰਗਾਂ ਮਨਾਉਣ ਲਈ ਡੀਸੀ ਦਫ਼ਤਰ ਅੱਗੇ ਧਰਨਾ ਲਾਇਆ ਜਾਵੇਗਾ ਅਤੇ ਨਾਲ ਹੀ ਇਹ ਰੇਲਾਂ ਵੀ ਰੁਕਾਈਆਂ ਜਾਣਗੀਆਂ, ਕਿਉਂਕਿ ਸਮੇਂ ਦੀਆਂ ਸਰਕਾਰਾਂ ਨੇ ਕਿਸਾਨਾਂ ਦੇ ਨਾਲ ਕੀਤੇ ਵਾਅਦੇ ਪੂਰੇ ਨਹੀਂ ਕੀਤੇ। ਇਸ ਲਈ ਕਿਸਾਨ ਮਜ਼ਦੂਰ ਆਪਣੇ ਸੰਘਰਸ਼ ਨੂੰ ਜਾਰੀ ਰੱਖਣਗੇ ਅਤੇ ਨਾਲ ਹੀ ਪੀਯੂ ਯੂਨੀਵਰਸਿਟੀ ਦੇ ਮਾਮਲੇ ਦੇ ਵਿੱਚ ਕਿਸਾਨ ਮਜ਼ਦੂਰ ਕਮੇਟੀ ਵੀ ਨੌਜਵਾਨ ਵਿਦਿਆਰਥੀਆਂ ਦਾ ਡਟ ਕੇ ਸਾਥ ਦੇਵੇਗੀ ਅਤੇ ਉਹਨਾਂ ਵੱਲੋਂ ਜਾਰੀ ਸੰਘਰਸ਼ ਵਿੱਚ ਕਿਸਾਨ ਜਥੇਬੰਦੀਆਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਆ ਕੇ ਹਿੱਸਾ ਲੈਣਗੀਆਂ।
Fastway ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਸਰਵਣ ਸਿੰਘ ਪੰਧੇਰ ਨਾਲ ਗੱਲ ਕਰਨ ਜਾ ਰਹੇ ਹਾਂ। ਕਿਤੇ ਨਾ ਕਿਤੇ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਵੱਲੋਂ ਆਪਣੀਆਂ ਭਖਵੀਆਂ ਮੰਗਾਂ ਨੂੰ ਲੈ ਕੇ ਸਮੇਂ-ਸਮੇਂ ਤੇ ਸਰਕਾਰ ਖਿਲਾਫ ਅਨੇਕਾਂ ਮੋਰਚੇ ਖੋਲ੍ਹੇ ਗਏ ਹਨ ਤੇ ਮੋਰਚਿਆਂ ਦੇ ਵਿੱਚ ਇਹਨਾਂ ਨੇ ਜਿੱਤ ਵੀ ਪ੍ਰਾਪਤ ਕੀਤੀ ਹੈ। ਅਜੇ ਵੀ ਇਹਨਾਂ ਦਾ ਸੰਘਰਸ਼ ਜਾਰੀ ਹੈ, ਕਿਉਂਕਿ ਸਰਕਾਰ ਆਪਣੀਆਂ ਮੰਗਾਂ ਤੋਂ ਅਵੇਸਲੀ ਹੋਈ ਪਈ ਹੈ ਤੇ ਮੰਗਾਂ ਮਨਾਉਣ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੂੰ ਅਨੇਕਾਂ ਘੋਲ ਕਰਨੇ ਪੈ ਰਹੇ ਹਨ। ਅਸੀਂ ਹੁਣ ਗੱਲਬਾਤ ਕਰਨ ਜਾ- ਜਾ ਰਹੇ ਹਾਂ ਸਰਵਣ ਸਿੰਘ ਪੰਧੇਰ ਨਾਲ, ਕੀ ਕਹਿਣਾ ਚਾਹੁੰਦੇ ਹਨ?
ਦੇਖੋ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੀਨੀਅਰ ਲੀਡਰ ਆ। ਜਿਹੜਾ ਕਿਸਾਨ ਮਜ਼ਦੂਰ ਮੋਰਚਾ ਭਾਰਤ ਆ, ਜਿਹੜੀ ਪੰਜਾਬ ਤੇ ਹਰਿਆਣਾ ਚੈਪਟਰ ਦੀ ਮੀਟਿੰਗ ਹੋਈ ਸੀ, ਉਹ 'ਚ ਫੈਸਲੇ ਕੀਤੇ ਸੀਗੇ ਵੀ ਅਸੀਂ ਆਉਣ ਵਾਲੇ ਸਮੇਂ ਜਿਹੜਾ ਸ਼ੰਭੂ ਖਨੌਰੀ ਮੋਰਚਾ ਖੇੜਿਆ ਗਿਆ ਜਾਂ ਉਹਦੇ ਦੋਸ਼ੀ ਅਧਿਕਾਰੀ ਆ ਜਾਂ ਉਹਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਮੰਗਾਂ, ਔਰ ਖਾਸ ਕਰਕੇ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਜਿਹੜਾ ਪੂਰੇ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਤੇ ਪ੍ਰਭਾਵ ਪਾਊਗਾ ਤੇ ਸਾਢੇ ਤਿੰਨ ਕਰੋੜ ਪੰਜਾਬੀਆਂ ਤੇ, ਅੱਸੀ ਪਰਸੈਂਟ ਲੋਕਾਂ ਕੋਲ ਬਿਜਲੀ ਬਾਲੀ ਨਹੀਂ ਜਾਣੀ ਕਿਉਂਕਿ ਬਿਜਲੀ ਬੋਰਡ ਦਾ ਪ੍ਰਾਈਵੇਟੇਸ਼ਨ ਹੋ ਰਿਹਾ।
ਹਾਂਜੀ।
ਉਹਨੂੰ ਰੋਕਣ ਲਈ ਸਤਾਰਾਂ ਤੇ ਅਠਾਰਾਂ ਦਸੰਬਰ ਨੂੰ, ਸਤਾਰਾਂ ਦਸੰਬਰ ਨੂੰ ਪੂਰੇ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਤੇ ਮੋਰਚਾ ਸ਼ੁਰੂ ਹੋ ਜਾਊਗਾ। ਦੋ ਦਿਨ ਦੇਖਾਂਗੇ ਸਰਕਾਰ ਨੂੰ, ਨਹੀਂ ਕੋਈ ਸੁਣਿਆ ਤੇ ਉੱਨੀ ਦਸੰਬਰ ਨੂੰ ਪੰਜਾਬ ਦੇ ਅੰਦਰ ਰੇਲ ਦਾ ਪਹੀਆ ਜਾਮ ਹੋਊਗਾ। ਅਸੀਂ ਰੇਲਾਂ ਜਾਮ ਕਰਨਾ ਨਹੀਂ ਚਾਹੁੰਦੇ, ਸਰਕਾਰ ਸਾਡੇ ਨਾਲ ਪਹਿਲੋਂ ਗੱਲ ਕਰ ਲਵੇ।
ਹਾਂਜੀ। ਠੀਕ ਹੈ।
ਇਹਦੇ ਨਾਲ ਦੀ ਨਾਲ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਭਾਰਤ ਹੈ, ਉਹਨੇ ਅਨਾਉਂਸਮੈਂਟ ਕੀਤੀ ਆ ਪੰਦਰਾਂ, ਸੋਲਾਂ, ਸਤਾਰਾਂ, ਇਹ ਨਵੰਬਰ ਦਾ ਪ੍ਰੋਗਰਾਮ ਆ। ਇਹਦੇ ਵਿੱਚ ਪੂਰੇ ਪੰਜਾਬ ਦੇ ਅੰਦਰ ਅਰਥੀ ਫੂਕਾਂਗੇ ਬਿਜਲੀ ਬੋਰਡ ਨੂੰ ਰੋਕਣ ਵਾਸਤੇ। ਇਹਦੇ ਨਾਲ ਨੇ ਦੁਆਬੇ ਦੀਆਂ ਜਥੇਬੰਦੀਆਂ ਨੇ ਨਵੰਬਰ ਦੇ ਵਿੱਚ ਹੀ ਜਿਹੜਾ ਅਠਾਰਾਂ ਨਵੰਬਰ ਆ ਆਪਣਾ ਜਲੰਧਰ ਵਿੱਚ ਉਹ ਡੀਸੀ ਦਫ਼ਤਰ ਧਰਨਾ ਦੇਣਗੀਆਂ। ਜੇ ਨਾ ਗੱਲ ਸੁਣੀ ਤੇ ਇੱਕੀ ਨੂੰ ਜਿਹੜਾ ਵਾ ਉਹ ਸੜਕ ਡੱਕਣਗੀਆਂ।
ਹਾਂਜੀ।
ਉਹਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਉਹ 'ਚ ਸ਼ਾਮਲ ਹੋਊਗੀ ਦੋਵਾਂ ਪ੍ਰੋਗਰਾਮਾਂ 'ਚ ਤੇ ਕਿਸਾਨ ਮਜ਼ਦੂਰ ਮੋਰਚਾ ਉਹਦਾ ਸਮਰਥਨ ਕਰੂਗਾ ਵਰਬਲੀ ਤੌਰ ਤੇ ਵੀ ਉਹ ਜਥੇਬੰਦੀਆਂ ਸਾਡੀਆਂ ਉਹਦੇ ਵਿੱਚ ਹੈਗੀਆਂ।
ਹਾਂਜੀ।
ਜਿਹੜਾ ਦਸ ਦਾ ਪੰਜਾਬ ਯੂਨੀਵਰਸਿਟੀ ਜਿਹੜਾ ਚੰਡੀਗੜ੍ਹ ਦਾ ਮੋਰਚਾ ਲੱਗਾ ਹੋਇਆ ਉਹਨੂੰ ਬਚਾਉਣ ਦਾ, ਉਹਦੇ ਵਿੱਚ ਕੱਲ੍ਹ ਉੱਥੇ ਸ਼ਾਮਲ ਹੋਣਾ ਉਹਨਾਂ ਸੱਦਾ ਵਿਦਿਆਰਥੀਆਂ ਦਾ।
ਹਾਂਜੀ।
ਉਹਦੇ ਵਿੱਚ ਅਸੀਂ ਜਿਹੜਾ ਗੁਰਦੁਆਰਾ ਅੰਬ ਸਾਹਿਬ ਇਕੱਠੇ ਹੋ ਕੇ ਫਿਰ ਜਾਵਾਂਗੇ। ਔਰ ਜਿਹੜੀ ਸਖਤੀ ਕੀਤੀ ਜਾ ਰਹੀ ਹੈ ਪੀ ਪੀਯੂ ਯੂਨੀਵਰਸਿਟੀ ਦੇ ਅਧਿਕਾਰੀਆਂ ਜਾਂ ਪੁਲਿਸ ਜਿੰਨਾ ਜਬ ਕਰ ਰਹੀ ਧੱਕਾ, ਉਹਦੀ ਅਸੀਂ ਨਿੰਦਾ ਕਰਦੇ ਹਾਂ। ਪੀਸਫੁਲੀ ਡੈਮੋਕ੍ਰੈਟਿਕ ਢੰਗ ਨਾਲ ਉਹਨਾਂ ਨੂੰ ਵਿਦਿਆਰਥੀਆਂ ਨੂੰ ਆਪਣਾ ਇਕੱਠ ਕਰਨ ਦਿੱਤਾ ਜਾਵੇ, ਆਪਣੀ ਗੱਲ ਰੱਖਣ ਦਿੱਤੀ ਜਾਵੇ। ਨਹੀਂ ਤਾਂ ਤੁਰੰਤ ਜਿਹੜਾ ਅਨਾਉਂਸਮੈਂਟ ਕਰੋ ਵੀ ਸੈਨੇਟ ਦੀ ਚੋਣ ਕਦੋਂ ਹੋਣੀ ਹੈ, ਅਨਾਉਂਸਮੈਂਟ ਕਰ ਦਿਓ।
ਹਾਂਜੀ।
ਇਹ ਜਿਹੜੇ ਆਉਣ ਵਾਲੇ ਸਮੇਂ ਸਾਡੇ ਪ੍ਰੋਗਰਾਮ ਸੀ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ।
ਤੁਹਾਡਾ ਕਹਿਣ ਦਾ ਮਤਲਬ ਹੈ ਤੁਸੀਂ ਜਿਹੜੇ ਉੱਥੇ ਨੌਜਵਾਨ ਆਪਣੇ ਸਟੂਡੈਂਟ ਆ ਜਿਹੜੇ ਪੀਯੂ ਦੇ, ਉਹਨਾਂ ਦਾ ਵੀ ਤੁਸੀਂ ਸਮਰਥਨ ਕਰੋਗੇ ਤੇ ਉਹਨਾਂ ਦੀਆਂ ਮੰਗਾਂ ਵੀ ਮਨਾਉਣ ਦੀ ਖਾਤਰ ਤੁਸੀਂ ਉਹਨਾਂ ਨਾਲ ਜੁੜੋਗੇ?
ਬਿਲਕੁਲ, ਸਾਡਾ ਮੋਰਚਾ, ਕਿਸਾਨ ਮਜ਼ਦੂਰ ਮੋਰਚੇ ਦੀਆਂ ਤਮਾਮ ਜਥੇਬੰਦੀਆਂ ਕੱਲ੍ਹ ਵਾਲੇ ਪ੍ਰੋਗਰਾਮ 'ਚ ਸ਼ਾਮਲ ਹੋਣਗੇ।
ਠੀਕ ਹੈ ਜੀ। ਇਹ ਸਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਸਰਵਣ ਸਿੰਘ ਪੰਧੇਰ, ਜਿਨ੍ਹਾਂ ਨੇ ਕਿਹਾ ਕਿ ਉਹ ਆਪਣੀਆਂ ਮੰਗਾਂ ਮਨਾਉਣ ਲਈ ਸਰਕਾਰ ਤੇ ਦਬਾਅ ਪਾਉਣਗੇ ਤੇ ਰੇਲਾਂ ਵੀ ਰੋਕਣਗੇ ਤੇ ਡੀਸੀ ਦਫ਼ਤਰਾਂ ਤੇ ਜਾ ਕੇ ਮੰਗ ਪੱਤਰ ਵੀ ਦੇਣਗੇ ਤੇ ਤਾਂ ਜੋ ਕਿਸਾਨ ਸਰਕਾਰ ਨੂੰ ਉਹ ਆਪਣੀਆਂ ਮੰਗਾਂ ਮਨਵਾਉਣ ਲਈ ਮਜਬੂਰ ਕਰ ਸਕਣ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।